ਸੋ ਮੌਨਸੂਨ ਹੈ ਜੋ ਸ਼ੁਰੂ ਹੋ ਗਈ ਹੈ ਤੇ ਇਸ ਦੇ ਨਾਲ ਹੀ ਪੰਜਾਬ ਸਰਕਾਰ ਨੇ ਹੜ੍ਹਾਂ ਦੀ ਸਥਿਤੀ ਵਿੱਚ ਨਜਿੱਠਣ ਦੇ ਲਈ ਪੰਜਾਬ ਦੇ ਵਿੱਚ ਜੋ ਕੰਟਰੋਲ ਰੂਮ ਹੈ ਸਥਾਪਿਤ ਕਰ ਦਿੱਤੇ ਨੇ। ਜੀ ਹਾਂ, ਤੇਈ ਜ਼ਿਲ੍ਹਿਆਂ ਦੇ ਵਿੱਚ ਇਹ ਜੋ ਕੰਟਰੋਲ ਰੂਮ ਹੈ ਇਹ ਸਥਾਪਿਤ ਕਰ ਦਿੱਤੇ ਨੇ ਤੇ ਜ਼ਿਲ੍ਹਾ ਮਾਲ ਅਧਿਕਾਰੀਆਂ ਨੂੰ ਇਹਨਾਂ ਕੰਟਰੋਲ ਰੂਮਾਂ ਦਾ ਨੋਡਲ ਅਫਸਰ ਨਿਯੁਕਤ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੰਜਾਬ ਦੇ ਮਾਲ ਮੁੜ ਵਸੇਬਾ ਤੇ ਆਫਤ ਪ੍ਰਬੰਧਨ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੇ ਦੱਸਿਆ ਕਿ ਮੌਨਸੂਨ ਸੀਜ਼ਨ ਦੌਰਾਨ ਸੰਭਾਵੀ ਹੜ੍ਹਾਂ ਦੀ ਸਥਿਤੀ ਤੇ ਕਾਬੂ ਪਾਉਣ ਲਈ ਪੰਜਾਬ ਸਰਕਾਰ ਨੇ ਹਰ ਤਰ੍ਹਾਂ ਦੇ ਜੋ ਪ੍ਰਬੰਧ ਹੈ ਉਹ ਮੁਕੰਮਲ ਕਰ ਲਏ ਗਏ ਨੇ ਤੇ ਤੇਈ ਜ਼ਿਲ੍ਹਿਆਂ ਦੇ ਵਿੱਚ ਹੈਲਪਲਾਈਨ ਨੰਬਰ ਹੈ ਜੋ ਦੇ ਦਿੱਤੇ ਗਏ ਨੇ। ਬ੍ਰਹਮ ਸ਼ੰਕਰ ਜਿੰਪਾ ਨੇ ਦੱਸਿਆ ਕਿ ਇਹ ਕੰਟਰੋਲ ਰੂਮ ਚੌਵੀ ਘੰਟੇ ਕਾਰਜਸ਼ੀਲ ਨੇ ਤੇ ਲੋਕ ਕਿਸੇ ਵੀ ਸੰਕਟ ਦੀ ਘੜੀ 'ਚ ਇਹਨਾਂ ਹੈਲਪਲਾਈਨ ਨੰਬਰਾਂ ਤੇ ਕਾਲ ਕਰ ਸਕਦੇ ਨੇ। ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਉਹਨਾਂ ਤੱਕ ਹਰ ਸੰਭਵ ਸਹਾਇਤਾ ਨੂੰ ਸਮੇਂ ਸਿਰ ਪਹੁੰਚਾਉਣਾ ਯਕੀਨੀ ਬਣਾਉਣ ਲਈ ਦਿਸ਼ਾ ਨਿਰਦੇਸ਼ ਹੈ ਜੋ ਜਾਰੀ ਕਰ ਦਿੱਤੇ ਗਏ ਨੇ। ਜੀ ਹਾਂ, ਦੱਸ ਦਈਏ ਕਿ ਪਿੱਛੇ ਜੇ ਜੋ ਬਰਸਾਤ ਪਈ ਸੀ ਉਸਨੇ ਪੰਜਾਬ ਦੇ ਵਿੱਚ ਖਾਸਾ ਨੁਕਸਾਨ ਕੀਤਾ ਸੀ। ਲੋਕਾਂ ਦੇ ਘਰਾਂ ਦੇ ਘਰ ਦੇ ਵਿੱਚ ਬੜੀ ਤਬਾਹੀ ਆਈ ਸੀ, ਲੋਕਾਂ ਦੇ ਘਰ ਖਰਾਬ ਹੋ ਗਏ ਸੀ, ਕਈਆਂ ਦੇ ਮਕਾਨ ਡਿੱਗ ਗਏ ਸੀ। ਲੋਕਾਂ ਦਾ ਰੋ ਰੋ ਕੇ ਉਸ ਸਾਰੇ ਸਮੇਂ ਬਹੁਤ ਬੁਰਾ ਹਾਲ ਸੀ ਕਿਉਂਕਿ ਬਰਸਾਤ ਇੰਨੀ ਜ਼ਿਆਦਾ ਪਈ ਸੀ ਅਤੇ ਉਹ ਡੈਮ ਹੈ ਉਹਨਾਂ ਦੇ ਵਿੱਚ ਪਾਣੀ ਭਰ ਗਿਆ ਸੀ, ਜਿਸ ਤੋਂ ਬਾਅਦ ਡੈਮ ਵੀ ਖੋਲ੍ਹਣੇ ਪਏ ਸੀ। ਉਸ ਆਫਤ ਪ੍ਰਬੰਧਨ ਨੂੰ ਨਜਿੱਠਣ ਲਈ ਇਸ ਵਾਰ ਪਹਿਲਾਂ ਹੀ ਪੰਜਾਬ ਸਰਕਾਰ ਨੇ ਜੋ ਕਮਰ ਹੈ ਉਹ ਕੱਸ ਲਈ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਤਾਂ ਜੋ ਪਹਿਲਾਂ ਵਰਗੀ ਸਥਿਤੀ ਪੰਜਾਬ 'ਚ ਨਾ ਬਣੇ, ਇਸ ਦੇ ਲਈ ਤੇਈ ਜ਼ਿਲ੍ਹਿਆਂ ਦੇ ਵਿੱਚ ਕੰਟਰੋਲ ਰੂਮ ਹੈ ਜੋ ਸਥਾਪਿਤ ਕਰ ਲਏ ਗਏ ਨੇ, ਹੈਲਪਲਾਈਨ ਨੰਬਰ ਦੇ ਦਿੱਤੇ ਗਏ ਨੇ। ਜੇਕਰ ਹੜ੍ਹ ਦੀ ਸਥਿਤੀ ਆਉਂਦੀ ਹੈ, ਪਹਿਲਾਂ ਤਾਂ ਇੱਦਾਂ ਹੋਵੇ ਕਿ ਇਹੋ ਜਿਹੀ ਕੋਈ ਸਥਿਤੀ ਬਣੇ ਨਾ, ਪਰ ਜੇਕਰ ਬਣਦੀ ਹੈ ਪਰ ਸਰਕਾਰ ਦੇ ਵੱਲੋਂ ਪੁਖਤਾ ਇੰਤਜ਼ਾਮ ਹੈ ਜੋ ਪੁਖਤਾ ਪ੍ਰਬੰਧ ਨੇ ਕਰ ਲਏ ਗਏ ਨੇ ਕਿ ਜੇਕਰ ਹੜ੍ਹ ਦੀ ਸਥਿਤੀ ਹੁੰਦੀ ਹੈ, ਤੁਸੀਂ ਕਿਸੇ ਮੁਸੀਬਤ ਦੇ ਵਿੱਚ ਫਸ ਜਾਂਦੇ ਹੋ ਤਾਂ ਇਹਨਾਂ ਹੈਲਪਲਾਈਨ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਮੌਨਸੂਨ ਹੈ ਜੋ ਸ਼ੁਰੂ ਹੋ ਗਈ ਹੈ ਤੇ ਇਸ ਦੇ ਨਾਲ ਹੀ ਪੰਜਾਬ ਸਰਕਾਰ ਨੇ ਹੜ੍ਹਾਂ ਦੀ ਸਥਿਤੀ ਵਿੱਚ ਨਜਿੱਠਣ ਦੇ ਲਈ ਪੰਜਾਬ ਦੇ ਵਿੱਚ ਜੋ ਕੰਟਰੋਲ ਰੂਮ ਹੈ ਸਥਾਪਿਤ ਕਰ ਦਿੱਤੇ ਨੇ। ਜੀ ਹਾਂ, ਤੇਈ ਜ਼ਿਲ੍ਹਿਆਂ ਦੇ ਵਿੱਚ ਇਹ ਜੋ ਕੰਟਰੋਲ ਰੂਮ ਹੈ ਇਹ ਸਥਾਪਿਤ ਕਰ ਦਿੱਤੇ ਨੇ ਤੇ ਜ਼ਿਲ੍ਹਾ ਮਾਲ ਅਧਿਕਾਰੀਆਂ ਨੂੰ ਇਹਨਾਂ ਕੰਟਰੋਲ ਰੂਮਾਂ ਦਾ ਨੋਡਲ ਅਫਸਰ ਨਿਯੁਕਤ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੰਜਾਬ ਦੇ ਮਾਲ ਮੁੜ ਵਸੇਬਾ ਤੇ ਆਫਤ ਪ੍ਰਬੰਧਨ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੇ ਦੱਸਿਆ ਕਿ ਮੌਨਸੂਨ ਸੀਜ਼ਨ ਦੌਰਾਨ ਸੰਭਾਵੀ ਹੜ੍ਹਾਂ ਦੀ ਸਥਿਤੀ ਤੇ ਕਾਬੂ ਪਾਉਣ ਲਈ ਪੰਜਾਬ ਸਰਕਾਰ ਨੇ ਹਰ ਤਰ੍ਹਾਂ ਦੇ ਜੋ ਪ੍ਰਬੰਧ ਹੈ ਉਹ ਮੁਕੰਮਲ ਕਰ ਲਏ ਗਏ ਨੇ ਤੇ ਤੇਈ ਜ਼ਿਲ੍ਹਿਆਂ ਦੇ ਵਿੱਚ ਹੈਲਪਲਾਈਨ ਨੰਬਰ ਹੈ ਜੋ ਦੇ ਦਿੱਤੇ ਗਏ ਨੇ। ਬ੍ਰਹਮ ਸ਼ੰਕਰ ਜਿੰਪਾ ਨੇ ਦੱਸਿਆ ਕਿ ਇਹ ਕੰਟਰੋਲ ਰੂਮ ਚੌਵੀ ਘੰਟੇ ਕਾਰਜਸ਼ੀਲ ਨੇ ਤੇ ਲੋਕ ਕਿਸੇ ਵੀ ਸੰਕਟ ਦੀ ਘੜੀ 'ਚ ਇਹਨਾਂ ਹੈਲਪਲਾਈਨ ਨੰਬਰਾਂ ਤੇ ਕਾਲ ਕਰ ਸਕਦੇ ਨੇ। ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਉਹਨਾਂ ਤੱਕ ਹਰ ਸੰਭਵ ਸਹਾਇਤਾ ਨੂੰ ਸਮੇਂ ਸਿਰ ਪਹੁੰਚਾਉਣਾ ਯਕੀਨੀ ਬਣਾਉਣ ਲਈ ਦਿਸ਼ਾ ਨਿਰਦੇਸ਼ ਹੈ ਜੋ ਜਾਰੀ ਕਰ ਦਿੱਤੇ ਗਏ ਨੇ। ਜੀ ਹਾਂ, ਦੱਸ ਦਈਏ ਕਿ ਪਿੱਛੇ ਜੇ ਜੋ ਬਰਸਾਤ ਪਈ ਸੀ ਉਸਨੇ ਪੰਜਾਬ ਦੇ ਵਿੱਚ ਖਾਸਾ ਨੁਕਸਾਨ ਕੀਤਾ ਸੀ। ਲੋਕਾਂ ਦੇ ਘਰਾਂ ਦੇ ਘਰ ਦੇ ਵਿੱਚ ਬੜੀ ਤਬਾਹੀ ਆਈ ਸੀ, ਲੋਕਾਂ ਦੇ ਘਰ ਖਰਾਬ ਹੋ ਗਏ ਸੀ, ਕਈਆਂ ਦੇ ਮਕਾਨ ਡਿੱਗ ਗਏ ਸੀ। ਲੋਕਾਂ ਦਾ ਰੋ ਰੋ ਕੇ ਉਸ ਸਾਰੇ ਸਮੇਂ ਬਹੁਤ ਬੁਰਾ ਹਾਲ ਸੀ ਕਿਉਂਕਿ ਬਰਸਾਤ ਇੰਨੀ ਜ਼ਿਆਦਾ ਪਈ ਸੀ ਅਤੇ ਉਹ ਡੈਮ ਹੈ ਉਹਨਾਂ ਦੇ ਵਿੱਚ ਪਾਣੀ ਭਰ ਗਿਆ ਸੀ, ਜਿਸ ਤੋਂ ਬਾਅਦ ਡੈਮ ਵੀ ਖੋਲ੍ਹਣੇ ਪਏ ਸੀ। ਉਸ ਆਫਤ ਪ੍ਰਬੰਧਨ ਨੂੰ ਨਜਿੱਠਣ ਲਈ ਇਸ ਵਾਰ ਪਹਿਲਾਂ ਹੀ ਪੰਜਾਬ ਸਰਕਾਰ ਨੇ ਜੋ ਕਮਰ ਹੈ ਉਹ ਕੱਸ ਲਈ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਤਾਂ ਜੋ ਪਹਿਲਾਂ ਵਰਗੀ ਸਥਿਤੀ ਪੰਜਾਬ 'ਚ ਨਾ ਬਣੇ, ਇਸ ਦੇ ਲਈ ਤੇਈ ਜ਼ਿਲ੍ਹਿਆਂ ਦੇ ਵਿੱਚ ਕੰਟਰੋਲ ਰੂਮ ਹੈ ਜੋ ਸਥਾਪਿਤ ਕਰ ਲਏ ਗਏ ਨੇ, ਹੈਲਪਲਾਈਨ ਨੰਬਰ ਦੇ ਦਿੱਤੇ ਗਏ ਨੇ। ਜੇਕਰ ਹੜ੍ਹ ਦੀ ਸਥਿਤੀ ਆਂਦੀ ਹੈ, ਪਹਿਲਾਂ ਤਾਂ ਐਦਾਂ ਹੋਵੇ ਕਿ ਇਹੋ ਜਿਹੀ ਕੋਈ ਸਥਿਤੀ ਬਣੇ ਨਾ, ਪਰ ਜੇਕਰ ਬਣਦੀ ਹੈ, ਪਰ ਸਰਕਾਰ ਦੇ ਵੱਲੋਂ ਪੁਖਤਾ ਇੰਤਜ਼ਾਮ ਹੈ ਜੋ ਪੁਖਤਾ ਪ੍ਰਬੰਧ ਨੇ ਕਰ ਲਏ ਗਏ ਨੇ ਕਿ ਜੇਕਰ ਹੜ੍ਹ ਦੀ ਸਥਿਤੀ ਹੁੰਦੀ ਹੈ, ਤੁਸੀਂ ਕਿਸੇ ਮੁਸੀਬਤ ਦੇ ਵਿੱਚ ਫਸ ਜਾਂਦੇ ਹੋ, ਤਾਂ ਇਹਨਾਂ ਹੈਲਪਲਾਈਨ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।